ਲਓ ਵੀ ਬੱਚਿਓ, ਅੱਜ ਆਪਾਂ ਜਿਹੜਾ ਹੈਗਾ ਮੁਕਤਾ ਸ਼ਬਦ ਆ ਜਿਹੜੇ ਉਹ ਪੜ੍ਹਨੇ ਸਿੱਖਣੇ ਆ, ਠੀਕ ਆ? ਤੁਸੀਂ ਮੇਰੇ ਮਗਰ ਮਗਰ ਬੋਲਣਾ, ਨਾਲ ਆਪਾਂ ਅੱਖਰ ਵੀ ਬੋਲਾਂਗੇ ਤੇ ਨਾਲ ਉਹਨਾਂ ਦੀ ਆਵਾਜ਼ ਆ ਜਿਹੜੀ ਉਹ ਵੀ ਬੋਲ ਕੇ ਤੇ ਸ਼ਬਦ ਆ ਜਿਹੜੇ ਹੈਗੇ ਉਹ ਪੜਾਂਗੇ। ਕਰੀਏ ਸ਼ੁਰੂ?
ਹਾਂਜੀ।
ਚਲੋ ਬੋਲੋ ਮੇਰੇ ਮਗਰ। ਘੱਗਾ, ਰਾਰਾ। ਘੱਗੇ ਚ ਆਵਾਜ਼ ਆਉਂਦੀ ਕ ਰ, ਕ ਰ, ਕੀ ਬਣ ਗਿਆ? ਘਰ। Very good. ਤੱਤੇ ਚ ਆਵਾਜ਼ ਆ ਗਈ ਤ, ਰਾਰੇ ਚ ਰ, ਤ ਰ ਤਰ, ਤ ਰ। ਬੋਲੋ ਮੇਰੇ ਮਗਰ, ਤ ਰ ਤਰ। ਅੱਗੇ ਆ ਗਿਆ ਵਾ ਵਾ, ਵਾਵੇ ਚ ਵ, ਵਾਵੇ ਚੋਂ ਵ, ਰਾਰੇ ਚੋਂ ਰ, ਵ ਰ, ਕੀ ਬਣ ਗਿਆ? ਵਰ। ਉੱਚੀ ਬੋਲੋ ਸਾਰੇ ਜਣੇ, ਵਰ। ਵ ਰ ਕੀ ਬਣ ਗਿਆ? ਵਰ। ਅੱਗੇ ਆ ਗਈ ਆਵਾਜ਼, ਭੱਬੇ ਚੋਂ ਆ ਗਈ ਭ, ਰਾਰੇ ਚੋਂ ਆ ਗਈ ਰ, ਪ ਰ, ਕੀ ਬਣ ਗਿਆ? ਭਰ। Very good. ਪ ਰ ਕੀ ਬਣ ਗਿਆ? ਭਰ। ਅੱਗੇ ਆ ਗਿਆ ਘੱਗੇ ਚ ਆਵਾਜ਼ ਆ ਗਈ ਕ, ਘੱਗੇ ਚ ਆਵਾਜ਼ ਆ ਗਈ ਕ, ਰਾੜੇ ਚ ਆ ਗਈ ੜ, ਰਾੜੇ ਚ ਆ ਗਈ ੜ, ਕ ੜ, ਕੀ ਬਣ ਗਿਆ? ਘੜ। ਫੱਫੇ ਚ ਆਵਾਜ਼ ਆ ਗਈ ਫ, ਬੋਲੋ ਮਗਰ ਫ। ਰਾੜੇ ਚ ਆਵਾਜ਼ ਆ ਗਈ ੜ, ਫ ੜ ਫੜ, ਕੀ ਬਣ ਗਿਆ? ਫੜ। ਫ ੜ ਫੜ, ਫ ੜ ਫੜ। ਅੱਗੇ ਹੁਣ ਸ਼ਬਦ ਆ ਜਿਹੜੇ ਜੁੜੇ ਵੇ ਆ, ਸਾਰਿਆਂ ਦੀ ਇਕੱਲੀ ਆਵਾਜ਼ ਦੇ ਨਾਲ, ਜਿਹੜੀ ਇਹਨਾਂ 'ਚ ਆਵਾਜ਼ ਆਊਗੀ ਉਹਦੇ ਨਾਲ ਆਪਾਂ ਪੜਾਂਗੇ। ਬੋਲੋ, ਜ ਨ ਜਨ, ਸ ਜ ਸਜ।
ਜ ਨ ਜਨ, ਸ ਜ ਸਜ।
ਉੱਚੀ ਬੋਲੋ ਸਾਰੇ ਜਣੇ, ਐ ਨਹੀਂ ਗੱਲ ਬਣਦੀ। ਰ ਸ ਰਸ।
ਰ ਸ ਰਸ।
ਤੇਰੇ ਆਵਾਜ਼ ਵਾਰਸ, ਤੇਰੀ ਆਵਾਜ਼ ਨਹੀਂ ਆ ਰਹੀ। ਤ ਨ ਤਨ, ਨ ਗ ਨਗ, ਜ ਲ ਜਲ, ਤ ਲ ਤਲ, ਫ ਲ ਫਲ, ਤ ਨ ਤਨ, ਮ ਲ ਮਲ, ਖ ਤ ਖਤ, ਤ ਰ ਧਰ, ਸ ਜ ਸਜ, ਫ ਬ ਫਬ, ਲ ੜ ਲੜ, ਫ ੜ ਫੜ, ਲ ੜ ਲੜ, ਫ ੜ ਫੜ, ਤ ਨ ਤਨ, ਮ ਨ ਮਨ, ਜ ਲ ਜਲ, ਥ ਲ ਕੀ ਬਣ ਗਿਆ?
ਤ ਨ ਤਨ, ਨ ਗ ਨਗ, ਜ ਲ ਜਲ, ਤ ਲ ਤਲ, ਫ ਲ ਫਲ, ਤ ਨ ਤਨ, ਮ ਲ ਮਲ, ਖ ਤ ਖਤ, ਤ ਰ ਧਰ, ਸ ਜ ਸਜ, ਫ ਬ ਫਬ, ਲ ੜ ਲੜ, ਫ ੜ ਫੜ, ਲ ੜ ਲੜ, ਫ ੜ ਫੜ, ਤ ਨ ਤਨ, ਮ ਨ ਮਨ, ਜ ਲ ਜਲ,
ਹਲ। ਹ ਲ ਹਲ, ਮ ਲ ਮਲ।
ਮਲ।
Very good. ਹੁਣ ਤੁਸੀਂ ਤੁਹਾਨੂੰ ਤਾਂ ਮੈਂ ਪੁੱਛਣਾ, ਤੁਸੀਂ ਆਪਦੇ ਆਪ ਦੱਸਣਾ, ਸਾਰੇ ਉੱਚੀ ਬੋਲਣਾ, ਠੀਕ ਹੈ? ਜਨ।
ਜਨ।
ਜਣ। ਸਜ।
ਸਾਜ।
ਰਸ।
ਰਸ।
ਤਨ।
ਤਨ।
ਨਗ।
ਨਗਰ।
ਜਲ।
ਜਲ।
ਤਲ।
ਤਲ।
ਫਲ।
ਫਲ।
ਤਨ।
ਤਨ।
ਮਲ।
ਮਲ।
ਖ ਤ।
ਖਤ।
ਤ ਰ।
ਤਰ।
ਸ ਜ।
ਸਜ।
ਫ ਬ।
ਫ।
ਫਵ। ਲ ੜ।
ਲੜ।
ਲੜ। ਫ ੜ।
ਫੜ।
ਤ ਨ।
ਤਨ।
ਮ ਨ।
ਮਨ।
ਜ ਲ।
ਜਲ।
ਥ ਲ।
ਥਲ।
ਹ ਲ।
ਥਲ।
ਹਲ। ਮ ਲ।
ਮਲ।
ਮਲ। ਵੈਰੀ ਗੁੱਡ, ਸ਼ਾਬਾਸ਼ ਬਈ। ਅੱਜ ਜਿਹੜੀ ਹੈਗੀ ਹੁਣ ਵੀਡੀਓ ਆਪਾਂ ਤੁਸੀਂ ਦੇਖ ਲੈਣੀ ਹੈ, ਤੁਹਾਡੀ ਸਾਰਿਆਂ ਦੀ ਬਣੀ ਵੀ। ਓਕੇ, ਹਾਂਜੀ।